ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਨਾਮ ਸਿੰਘ ਜਸਲ ਮੈਂਬਰ ਸਰੋਨੀ ਕਮੇਟੀ ਹਲਕਾ ਬਟਾਰਾ ਮੈਂ ਸਰਦਾਰ ਅਨਸਪਾਸ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹਨਾਂ ਮੈਨੂੰ ਇੱਥੇ ਬੁਲਾਇਆ ਪਰ ਬੱਚਿਆਂ ਦਾ ਜੋ ਇਹਨਾਂ ਨੇ ਕੀਤਾ ਜੋ ਮੰਗਿਆ ਸਾਡੇ ਕੋਲ ਸਰੋਨੀ ਕਮੇਟੀ ਕੋਲੋਂ ਡਿਊਟੀ ਦਵਾਈ ਪ੍ਰਚਾਰਕ ਸਿੰਘਾਂ ਦੀ ਉਹ ਪ੍ਰਚਾਰਕ ਸਿੰਘ ਜਿਹੜਾ ਬੱਚਿਆਂ ਨੂੰ 10 ਦਿਨ ਦਾ ਕੈਂਪ ਲਗਾ ਪਰ 10 ਦਿਨ ਦੇ ਕੈਂਪ ਵਿੱਚ ਬੱਚੇ ਤੋਂ ਬਹੁਤ ਕੁਝ ਸਿੱਖੇ ਚੱਲੇ ਤੇ ਗੁਰੂ ਘਰ ਨਾਲ ਲੱਗੇ ਪਰ ਮੈਂ ਇਹ ਬੱਚਾ ਨੂੰ ਤੇ ਬੱਚਾ ਦੇ ਮਾਂ ਪਿਓ ਨੂੰ ਇਹ ਗੱਲ ਜ਼ਰੂਰ ਕਹਾਂਗਾ ਇਹ ਬੱਚੇ ਦੇ ਗੁਰੂ ਘਰ ਨਾਲ ਲੱਗੇ ਇਥੋਂ ਕਿ ਸਿੱਖੇ ਚੱਲੇ ਇਦਾਂ ਹੀ ਘਰ ਉਹਨਾਂ ਨੂੰ ਸਵੇਰੇ ਸ਼ਾਮੀ ਇੱਕ ਕਲਾਸ ਲਾਇਆ ਕਰਨ ਇਹ ਬੱਚੇ ਗੁਰੂ ਘਰ ਨਾਲ ਜੁੜੇ ਰਹਿਣ ਜੋ ਗੁਰੂ ਕੋਲ ਮੰਗਣਗੇ ਗੁਰੂ ਮਹਾਰਾ ਸੱਚੇ ਪਾਤਸ਼ਾਹ ਦਾ ਮਿਹਰ ਭਰੇ ਹੱਥ ਰਖਿਆ ਉਹ ਹੀ ਚੀਜ਼ ਮਿਲੇਗੀ ਪਰ ਬੱਚਾ ਨੂੰ ਇਹ ਗੱਲ ਕਹਾਂਗਾ ਜਦੋਂ ਕੇਸ ਵਾਗੇ ਮਾਂ ਪਿਓ ਵੋਂਦਾ ਪਾਰੋਖ ਕੇ ਜਿਹੜੇ ਨਾਲ ਜਾਪ ਕਰਾਉਣ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਦਾ ਜਾਪ ਕਰਾਉਣ ਉਹ ਕੇਸ ਰਾਉਣਗੇ ਉਹ ਕੇਸ ਕੰਗਾ ਘਰ ਕਰ ਦੇਗਾ ਜਦੋਂ ਘਰ ਘਰ ਐਡੋ ਮੜ ਗਈ ਉਹ ਬ੍ਰੇਨ ਚ ਗੱਲ ਬਹਿ ਜਾਏਗੀ ਜਾਪ ਕਰੀ ਜਾਣਗੇ ਸਤਨਾਮ ਵਾਹਿਗੁਰੂ ਦਾ ਤੇ ਗੁਰੂ ਨਾਲ ਲੱਗਣਗੇ ਮੈਂ ਅਰਦਾਸ ਬੇਨਤੀ ਕਰਕੇ ਚੱਲੇ ਆ ਇੱਥੇ ਹੱਥ ਜੋੜ ਕੇ ਮਹਾਰਾ ਸੱਚਾ ਪਾਤਸ਼ਾਹ ਇਹ ਬੱਚਿਆਂ ਦੀ ਤੰਦਰੁਸਤੀ ਬਖਸ਼ੀ ਇਹਨਾਂ ਨੂੰ ਚੰਗੀ ਵਿੱਦਿਆ ਤੇ ਚੰਗੀ ਤਾਲੀਮ ਦੇਗੇ ਸਿੱਧੇ ਰਸਤੇ ਚੱਲਣ ਦਾ ਬਲ ਤੇ ਚੰਗੀ ਸੋਚ ਬਣਾਉਣੀ ਗਲੀ ਮਹੱਲੇ ਦਾ ਮਾਪਿਓ ਦਾ ਨਾਮ ਉੱਚਾ ਕਰਨ ਇਹ ਸਮਾਜ ਪੜ੍ਹ ਲਿਖ ਕੇ ਕੋਈ ਬਣ ਤੇ ਦੁਨੀਆ ਦੇ ਨਾਮ ਉੱਚਾ ਕਰਨ ਬਹੁਤੋ ਕੋਈ ਨਾਗਰਿਕ ਦਾ ਫਦੇ ਬਰਉਣਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਵਾਹਿਗੁਰੂ ਸ਼ੁਕਰਾਨਦਸੋ ਮੈਂ ਜਤਿੰਦਰਪਾਲ ਸਿੰਘ ਜੀ ਵਿੱਕੀ ਖੁਆਰ ਹੋਏ ਸਭ ਮਿਲेंगे ਸ਼੍ਰੀ ਇਕਾਲਤਾ ਸਾਧ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗਰਗਾਜਵਾਲਾ ਜੋ ਰਾਮਕੀਤੀ ਕੀ ਲਹਿਰ ਹੈ ਉਸ ਤਹਿਤ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੁਚੱਜੀ ਤੇ ਯੋਗ ਰਹੀ ਹੈ ਤਾਂ ਤਾਂ ਸਾਹਿਬ ਸਰੂਰ ਤੇਗਵਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਤ ਇਹ ਗਰਮੀਆਂ ਦੇ ਜੋ ਗੁਰਮਤ ਸਖਲਾਈ ਕੈਂਪ ਬੱਚਿਆਂ ਦੇ ਲਗਾਏ ਜਾ ਰਹੇ ਹਨ ਇਹ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਲਕਾ ਬਟਾਲਾ ਦੇ ਮੁੱਖ ਸੇਵਾਦਾਰ ਧਾਰਮਿਕ ਸੇਵਾਦਾਰ ਵਜੋਂ ਸੇਵਾ ਨਿਵਾ ਰਹੇ ਜਥੇਦਾਰ ਵਰਨਾਲ ਸਿੰਘ ਜੱਸਲ ਮੈਂਬਰ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿਸ਼ੇਸ਼ ਉਪਰਾਲੇ ਸਦਕਾ ਇਸ ਹਲਕੇ ਅੰਦਰ ਗੁਰਮਤਿ ਸਖਲਾਈ ਕੈਂਪ ਲਗਾਏ ਜਾ ਰਹੇ ਹਨ ਇਹਨਾਂ ਕੈਂਪਾਂ ਵਿੱਚ ਬੱਚਿਆਂ ਨੂੰ ਗੁਰਮਤਿ ਦੀ ਸਖਲਾਈ ਦਿੱਤੀ ਜਾ ਰਹੀ ਹੈ ਮੂਲ ਨਾਲ ਜੋੜਨ ਦਾ ਉਪਰਾਲਾ ਕੀਤਾ ਜਾ ਰਿਹਾ ਹੈ ਪੰਜ ਤਖਤ ਸਹਿਬਾਨ ਪੰਜਾ ਪਿਆਰਿਆਂ ਦੇ ਚਾਰ ਸਾਬਜਦਿਆਂ ਦੇ ਮੂਲ ਮੰਤਰ ਦੇ ਜੋ ਸਾਡੀ ਮਰਿਆਦਾ ਹੈ ਇਸ ਸੰਬੰਧੀ ਜਾਣਕਾਰੀ ਦਿੱਤੀ ਜਾ ਰਹੀ ਹੈ ਇਸ ਗੱਲ ਵਿੱਚ ਕੋਈ ਦੋਰਾਵਾ ਨਹੀਂ ਕਿ ਪੰਜ-ਸੱਤ ਦਿਨ ਦੇ ਵਿੱਚ ਵਿੱਚ ਕੋਈ ਲੰਮਾ ਚੋੜਾ ਇਤਿਹਾਸ ਜਾਂ ਵਿਸਥਾਰ ਨਾਲ ਕੁਰਬਾਨੀ ਬਾਰੇ ਕੋਈ ਇਹਨਾਂ ਨੂੰ ਜਾਣਕਾਰੀ ਦਿੱਤੀ ਜਾ ਸਕਦੀ ਹੈ ਪਰ ਮੂਲ ਨਾਲ ਜੋੜਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਸਰਕੇ ਦਾ ਮੁਖ ਸੇਵਾਦਾਰ ਜਾਇਦਾ ਗੁਰਨਾਬ ਸਿੰਘ ਜੱਸਲ ਜੀ ਦਾ ਬਹੁਤ ਵਧੀਆ ਉਪਰਾਲਾ ਹੈ ਮੈਂ ਆਸ ਕਰਦਾ ਹਾਂ ਅਰਦਾਸ ਬੇਨਤੀ ਕਰਦਾ ਸਤਿਗੁਰੂ ਕਿਰਪਾ ਕਰੇ ਸਤਕਾਰਯੋਗ ਪ੍ਰਧਾਨ ਸਾਹਿਬ ਧਾਮੀ ਸਾਹਿਬ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਇਦਾ ਗੁਰਨਾਬ ਸਿੰਘ ਜੱਸਲ ਉਹਨਾਂ ਦੇ ਨਾਲ ਪ੍ਰਚਾਰਕ ਸਹਿਬਾਨ ਕਵੀਸ਼ਰ ਸਹਿਬਾਨ ਤੇ ਜੋ ਪਤਵੰਤੇ ਸੱਜਣ ਹਨ ਉਹਨਾਂ ਨੂੰ ਸਮੂਹਿਆਂ ਨੂੰ ਗੁਰਮਤ ਦੀ ਸੂਝ ਬਖਸ਼ੇ ਇਸੇ ਤਰ੍ਹਾਂ ਹੀ ਉਹ ਗੁਰਮਤ ਨਾਲ ਜੋੜਨ ਲਈ ਉਪਰਾਲੇ ਕਰਦੇ ਰਹਣ ਵਾਹਿਗੁਰੂ ਸੱਚੇ ਪਾਸ਼ਾ ਆਪਣੇ ਰਹਿਮਤਾਂ ਨਵਾਜੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਮੇਰਾ ਨਾਮ ਰਜਵੰਤ ਕੋਹੜਾ ਰਜਵੰਤ ਕੋਹੜਾ ਮੈਂ ਹਾਂ ਅੱਜ ਬਹੁਤ ਵਧੀਆ ਬੱਚਿਆਂ ਨੂੰ ਬਹੁਤ ਵਧੀਆ ਸਿੱਖਿਆ ਮਿਲਦਾ ਆਪਣੇ ਸਿੱਖ ਇਤਿਹਾਸ ਦੇ ਨਾਲ ਜਿਹੜਾ ਉਹ ਜੋੜਦੇ ਐ ਇਸੇ ਤਰ੍ਹਾਂ ਆਪਣੇ ਸਿੱਖ ਇਤਿਹਾਸ ਬਾਰੇ ਉਹਨਾਂ ਨੂੰ ਪਤਾ ਲੱਗਦਾ ਵਾ ਕਿ ਸਾਡੇ ਗੁਰੂਆਂ ਨੇ ਕਿਹੜੀਆਂ-ਕਿਹੜੀਆਂ ਕੁਰਬਾਨੀਆਂ ਕੀਤੀਆਂ ਕਦੋਂ ਸ਼ਹੀਦ ਹੋਏ ਕਿੱਥੇ ਉਹਨਾਂ ਦਾ ਜਨਮ ਹੋਇਆ ਵਾ ਹੈ ਨਾ ਤੇ ਆਪਣੇ ਸਿੱਖ ਇਤਿਹਾਸ ਦੇ ਨਾਲ ਬੱਚੇ ਜਿਹੜੇ ਉਹ ਜੋੜਦੇ ਆ ਸੁਭਮੀ ਨੇ ਜਿਹੜੀ ਇਹ ਇਵੈਂਟ ਆ tổ ਦੇ ਨੇ ਗੁਰੂ ਦੇ ਨਾਮ ਨਾਲ ਰੱਖਿਆ ਹਾਂਜੀ ਬਿਲਕੁਲ ਬੱਚੇ ਜਿਹੜੇ ਹਨ ਨਾ ਨਾਨਕੇ ਜਾਂਦੇ ਆ ਮਾਸੀਆਂ ਕੋ ਜਾਂਦੇ ਆ ਹਨ ਬੜਾ ਉਤਸ਼ਾਹ ਵੇਖਿਆ ਬਾਕੀ ਸਰਦਾਰ ਹਰਬੰਸ ਸਿੰਘ ਜਿਹੜੇ ਗਿਆਨੀ ਜਿਹੜੇ ਹੈਗੇ ਆ ਗੁਰਦੁਆਰੇ ਦੇ ਸਿਕਤਾਰ ਸਾਹਿਬ ਉਹਨਾਂ ਦੇ ਵੀ ਬਹੁਤ ਵੱਡਾ ਰੋਲ ਹੈ ਕਿ ਹਨਾ ਕਿ ਜਿਹੜਾ ਇੱਥੇ ਉਹਨਾਂ ਨੂੰ ਸੱਦ ਕੇ ਪ੍ਰਚਾਰਕਾਂ ਨੂੰ ਸੱਦ ਕੇ ਤੇ ਜਿਹੜਾ ਬੱਚਿਆਂ ਨੂੰ ਜਿਹੜਾ ਵੈਪੀ ਸਿੱਖਿਆ ਜਿਹੜੀ ਦਿੱਤੀ ਜਾਂਦੀ ਹੈ ਬਹੁਤ ਵਧੀਆ ਕਰਾਉਂਦੇ ਉਹਨਾਂ ਮਾਪਿਆਂ ਨੂੰ ਖੁਸ਼ੀ ਕਿ ਜਿਨ੍ਹਾਂ ਨੇ ਇਹ ਚੁਣ ਲੈ ਜੇ ਵੱਡੀ ਨੇ ਇਸ ਰਾਤ ਹਾਂਜੀ ਬਿਲਕੁਲ ਆਪਣੀ ਸਿੱਖੀ ਦੇ ਨਾਲ ਜੋੜਨ ਬੱਚਿਆਂ ਨੂੰ ਅਮਰ ਸਿਖਾਉਣ ਤੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਸਾਡੇ ਗੁਰੂਆਂ ਨੇ ਕਿਹੜੀਆਂ-ਕਿਹੜੀਆਂ ਕੁਰਬਾਨੀਆਂ ਕੀਤੀਆਂ ਜੇ ਅੱਜ ਅਸੀਂ ਆਪਣੇ ਬੱਚਿਆਂ ਨੂੰ ਛੋਟੇ ਹੁੰਦੇ ਤੋਂ ਸਿੱਖ ਇਤਿਹਾਸ ਨਾਲ ਜੋੜਾਂਗੇ ਤੇ ਬੱਚੇ ਆਪਣੇ ਸਿੱਖੀ ਇਤਿਹਾਸ ਦੇ ਨਾਲ ਜਿਹੜਾ ਜੁੜ ਕੇ ਰਹਿਣਗੇ ਸੁਖਵਿੰਦਰ ਕੌਰ ਬੰਦ ਕਿੱਦਾਂ ਲੱਗਾ ਹੈ ਸਮਰ ਕੈਂਪਸ ਤੇ ਇਹ ਜਿਹੜਾ ਧਾਰਨਾ ਬਹੁਤ ਵਧੀਆ ਜੀ ਸਾਡੇ ਬੱਚੇ ਸਿੱਖੀ ਦਾ ਸਵਾਲ ਪ੍ਰੇਰਿਤ ਹੋਏ ਆ ਸਾਨੂੰ ਬਹੁਤ ਵਧੀਆ ਲੱਗਾ ਬੱਚਿਆਂ ਜੈਤਰੀ ਕਿ ਰਖਾ ਕੇ ਜਾਣਾ ਜੀ ਅਸੀਂ ਤੇ ਆਫਸਟੀਆਂ ਘਟਨਾਈ ਹੋਈ ਸਾਡੇ ਬੱਚੇ ਇੱਥੇ ਆਏ ਹੋਏ ਆ ਹਾਂਜੀ ਅਸੀਂ ਜੰਤੀਪੁਰੋਂ ਕੀ ਕਹਣਾ ਚਾਹਦੇ ਬੱਚਾ ਮਾ ਬਾਪੂ ਅਸੀਂ ਇਹੋ ਕਹਿੰਨੇ ਆ ਕਿ ਆਪਣੇ ਬੱਚਿਆਂ ਨੂੰ ਸਿੱਖ ਇਤਿਹਾਸ ਨਾਲ ਜੋੜੋ ਹਾਂਜੀ ਵੀ ਨੇ ਦੇ ਛੁੱਟੀਆਂ ਨੇ 10 ਦਿਨ ਜਿਹੜੇ ਗੁਰਦੁਆਰਿਆਂ ਲੱਗਦੇ ਆ ਜਰੂਰ ਲਾਣੇ ਚਾਹੀਦੇ ਆ ਹਾਂਜੀ ਗੁਰੂਆਂ ਨੇ ਸਾਡੇ ਵਾਸਤੇ ਬਹੁਤ ਕੁਝ ਕੀਤਾ ਹੈ ਹਾਂਜੀ